Punjab reporter ਦੇ ਖਾਸ ਪ੍ਰੋਗਰਾਮ ਪਹਿਰੇਦਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਐਪੀਸੋਡ ਤੇ ਚਰਚਾ ਕਰਾਂਗੇ ਹੈਲਥ ਨੂੰ ਲੈ ਕੇ, ਕਿਵੇਂ ਦੋ ਸ਼ਰਬਤ ਦੇ ਬ੍ਰਾਂਡ ਆਹਮਣੇ ਸਾਹਮਣੇ ਆਕਰ ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਸਵਾਮੀ ਰਾਮਦੇਵ ਦੀ, ਜਿਨ੍ਹਾਂ ਨੇ ਆਪਣੇ ਇੱਕ ਨਿੱਜੀ ਬ੍ਰਾਂਡ ਪ੍ਰਮੋਸ਼ਨ ਸ਼ਰਬਤ ਨੂੰ ਲੈ ਕੇ ਇਨਡਾਇਰੈਕਟਲੀ ਇੱਕ ਬਿਆਨ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਹਮਦਰਦ ਦਾ ਜਿਹੜਾ ਰੂਹ ਅਫਜ਼ਾ ਹੈ ਉਸ ਨੂੰ ਇਨਡਾਇਰੈਕਟਲੀ ਟਾਰਗੇਟ ਕੀਤਾ ਸੀ। ਉਸ ਦਾ ਵਿਵਾਦ ਵੱਧ ਗਿਆ। ਹੁਣ ਰੂਹ ਅਫਜ਼ਾ ਵਾਲਿਆਂ ਨੇ ਵੀ ਇੱਕ ਸਟੇਟਮੈਂਟ ਦਿੱਤੀ, ਆਪਣੀ ਲੈਗੇਸੀ ਦੱਸੀ, ਇਹ ਦੱਸਿਆ ਕਿ ਕਿਵੇਂ ਰੂਹ ਅਫਜ਼ਾ ਬਣਦਾ ਹੈ। ਨੋ ਡਾਊਟ, ਜਿਹੜਾ ਸ਼ਰਬਤ ਰੂਹ ਅਫਜ਼ਾ ਦਾ ਹੈਗਾ ਉਹ ਮਾਰਕੀਟ ਲੀਡਰ ਹੈਗਾ, ਉਹਦੀ ਸੇਲ ਕਾਫੀ ਜ਼ਿਆਦਾ ਹੁੰਦੀ ਹੈ ਤੇ ਪਤੰਜਲੀ ਉਹਦਾ ਕੰਪੀਟੀਟਰ ਹੈਗਾ। ਤੇ ਕੰਪੀਟੀਟਰ ਸਿਰਫ ਇਹ ਦੋ ਨਹੀਂ ਹੈਗੇ, ਇੱਕ ਹੋਰ ਕੰਪੀਟੀਟਰ ਹੈਗਾ, ਉਹ ਹੈਗਾ ਡਾਬਰ ਦਾ ਸ਼ਰਬਤ ਆਜ਼ਮ। ਤੇ ਅਸੀਂ ਇਹ ਤਿੰਨ ਬ੍ਰਾਂਡ ਦੀਆਂ ਜਿਹੜੀਆਂ ਸ਼ਰਬਤਾਂ ਦੀ ਬੋਤਲਾਂ ਹੈਗੀਆਂ, ਉਹਨਾਂ ਦਾ ਥੋੜ੍ਹਾ ਜਿਹਾ ਅਸੀਂ ਸਟੱਡੀ ਕੀਤੀ ਤੇ ਪਾਇਆ ਕਿ ਇਹ ਬ੍ਰਾਂਡਸ ਦੇ ਵਿੱਚ ਕੀ ਕੀ ਹੈਗਾ, ਕਿਵੇਂ ਤੁਹਾਡੀ ਸਿਹਤ ਨੂੰ ਅਫੈਕਟ ਕਰ ਸਕਦਾ ਹੈ ਜਾਂ ਕਿ ਨਹੀਂ। ਤੇ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲੇ ਆਪਾਂ ਗੱਲ ਕਰਾਂਗੇ ਕਿ ਸਵਾਮੀ ਰਾਮਦੇਵ ਦਾ ਜਿਹੜਾ ਬਿਆਨ ਸੀ ਉਸ ਨੂੰ ਇੱਕ ਕਮਿਊਨਿਟੀ, ਖਾਸ ਕਮਿਊਨਿਟੀ ਦੇ ਨਾਲ ਜੋੜਨੇ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜਾ ਰੂਹ ਅਫਜ਼ਾ ਹੈ ਉਸ ਨੂੰ ਦੂਜੀ ਕਮਿਊਨਿਟੀ ਦੇ ਨਾਲ। ਰੂਹ ਅਫਜ਼ਾ ਬ੍ਰਾਂਡ ਦੇ ਨਾਲ ਇੱਕ ਹੋਰ ਖਬਰ ਆਈ ਕਿ ਇਹ ਰੂਹ ਅਫਜ਼ਾ ਦਾ ਜਿਹੜਾ ਬ੍ਰਾਂਡ ਹੈ, ਜਿਹੜੀ ਕੰਪਨੀ, ਜਿਹੜਾ ਮੈਡੀਕਲ ਕੰਪਨੀ ਹੈ ਜੋ ਇਸ ਨੂੰ ਬਣਾਉਂਦੀ ਹੈ, ਉਸ ਦਾ ਜੋ ਤਾਲੁਕ ਹੈ ਉਹ ਵੀ ਵਕਫ ਬੋਰਡ ਦੇ ਨਾਲ ਹੈਗਾ। ਇਹ ਵਕਫ ਦੀ ਪ੍ਰਾਪਰਟੀ ਹੈਗੀ ਜਿੱਥੇ ਇਹ ਬਣਦਾ। ਖੈਰ, ਉਸ ਦੀ ਅਸੀਂ ਤਸਦੀਕ ਨਹੀਂ ਕਰਦੇ, ਲੇਕਿਨ ਇਸ ਵੇਲੇ ਦੇਸ਼ ਦੇ ਵਿੱਚ ਵਕਫ ਐਕਟ ਦਾ ਜਿਹੜਾ ਸੰਸ਼ੋਧਨ ਹੈ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਕੋਰਟ ਦੇ ਵਿੱਚ ਵੀ ਉਹਦੀ ਸੁਣਵਾਈ ਚੱਲ ਰਹੀ ਹੈ। ਤੇ ਵੈਸਟ ਬੰਗਾਲ ਦੇ ਵਿੱਚ ਵਕਫ ਬੋਰਡ ਨੂੰ ਐਕਟ ਨੂੰ ਕੀ ਜਿਹੜਾ ਸੰਸ਼ੋਧਨ ਹੈ, ਅਮੈਂਡਮੈਂਟ ਹੈ, ਉਸ ਨੂੰ ਲੈ ਕੇ ਖੂਬ ਪ੍ਰਦਰਸ਼ਨ ਹੋ ਰਹੇ ਨੇ। ਵਾਇਲੈਂਟ ਪ੍ਰੋਟੈਸਟ ਵੀ ਕਈ ਜਗ੍ਹਾ, ਕਈ ਥਾਵਾਂ ਤੇ ਰਿਪੋਰਟ ਕੀਤੇ ਗਏ ਨੇ। ਖੈਰ, ਸਵਾਮੀ ਰਾਮਦੇਵ ਦੀ ਇਸ ਇਨਡਾਇਰੈਕਟ ਸਟੇਟਮੈਂਟ ਦਾ ਉਹਨਾਂ ਦੇ ਬ੍ਰਾਂਡ ਤੇ ਕੀ ਫਰਕ ਪੈਗਾ, ਕਿ ਉਹ ਉਹਨਾਂ ਦੀ ਸੇਲਸ ਵਧਾਏਗਾ ਜਾਂ ਫਿਰ ਰੂਹ ਅਫਜ਼ਾ ਦੀ ਸੇਲਸ ਨੂੰ ਡਾਊਨ ਕਰੇਗਾ, ਇਹ ਵੱਖਰੀ ਗੱਲ ਹੈ। ਅਸੀਂ ਬ੍ਰਾਂਡਸ ਦੀ ਪ੍ਰਮੋਸ਼ਨ ਦੇ ਲਈ ਨਹੀਂ ਆਏ ਤੇ ਇਹ ਬ੍ਰਾਂਡਸ ਦਾ ਜਿਹੜਾ ਪ੍ਰਮੋਸ਼ਨ ਹੈ ਉਸ ਨੂੰ ਦੋ ਕਮਿਊਨਿਟੀਜ਼ ਦੇ ਨਾਲ ਜੋੜ ਕੇ ਹੁਣ ਦੇਖਿਆ ਜਾ ਰਿਹਾ। ਗੱਲ ਤਾਂ ਇਹ ਹੈ ਕਿ ਗਰਮੀਆਂ ਦੇ ਸੀਜ਼ਨ ਦੇ ਦੌਰਾਨ ਜਦੋਂ ਗਰਮੀ ਵੱਧਦੀ ਹੈ ਤਾਂ ਫਿਰ ਘਰ 'ਚ ਜਿਹੜਾ ਗੈਸਟ ਆਉਂਦਾ ਹੈ ਉਸ ਨੂੰ ਅਸੀਂ ਸ਼ਰਬਤ ਪਿਆਉਂਦੇ ਹਾਂ। ਬ੍ਰਾਂਡ ਕੋਈ ਵੀ ਹੋਵੇ, ਲੇਕਿਨ ਸ਼ਰਬਤ ਦੇਣ ਦਾ ਜਿਹੜਾ ਚਲਨ ਹੈ ਕਾਫੀ ਪੁਰਾਣਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ਰਬਤ ਦੀ ਸ਼ੁਰੂਆਤ ਹੋਈ ਸੀ ਈਰਾਨ ਦੇ ਵਿੱਚ। ਈਰਾਨ ਤੋਂ ਚੱਲ ਕੇ ਸ਼ਰਬਤ ਭਾਰਤ ਦੇ ਵਿੱਚ ਪਹੁੰਚ ਗਿਆ। ਫਿਰ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਤਾਂ ਚਟੋਰਿਆਂ ਦਾ ਦੇਸ਼ ਹੈ, ਇੱਥੇ ਤਾਂ ਫਿਰ ਕਈ ਤਰ੍ਹਾਂ ਦੇ ਸ਼ਰਬਤ ਬਣ ਗਏ ਤੇ ਕਾਫੀ ਪਪੂਲਰ ਨੇ। ਗਰਮੀਆਂ ਆਉਂਦੀਆਂ ਨੇ ਤੇ ਸ਼ਰਬਤ, ਸ਼ਰਬਤ, ਸ਼ਰਬਤ ਹੀ ਪਿਆਇਆ ਜਾਂਦਾ ਹੈ। ਖੈਰ, ਇਹ ਜਿਹੜੀਆਂ ਤਿੰਨ ਬੋਤਲਾਂ ਅਸੀਂ ਇੱਥੇ ਲਿਆਂਦੀਆਂ ਨੇ, ਉਹਨਾਂ ਦਾ ਅਸੀਂ ਸਟੱਡੀ ਕੀਤਾ ਤੇ ਪਾਇਆ ਕਿ ਇਹਨਾਂ ਬੋਤਲਾਂ ਦੇ ਵਿੱਚ ਦਰਅਸਲ ਹੈਗਾ ਕੀ। ਸਭ ਤੋਂ ਵੱਡਾ ਜਿਹੜਾ ਇਨਗਰੀਡੀਐਂਟ ਇਨ ਸ਼ਰਬਤਾਂ ਦੀਆਂ ਬੋਤਲਾਂ ਦੇ ਵਿੱਚ ਹੈਗਾ, ਉਹ ਹੈ ਚੀਨੀ, ਸ਼ੂਗਰ।
ਰੂਹ ਅਫਜ਼ਾ ਦੀ ਬੋਤਲ ਅਸੀਂ ਦੇਖੀ ਤੇ ਇਹਦੇ ਵਿੱਚ 417 ਤੋਂ ਵੱਧ ਕੈਲੋਰੀਜ਼ ਨੇ। 750 ਮਿਲੀਲੀਟਰ ਦੀ ਇਹ ਬੋਤਲ ਹੈਗੀ ਹੈ ਤੇ ਸਭ ਤੋਂ ਵੱਧ ਸ਼ੂਗਰ ਇਹਦੇ ਵਿੱਚ ਹੈਗਾ। ਤੇ ਇਹ ਜਿਹੜੀਆਂ ਦੋ ਬੋਤਲਾਂ ਹੈ ਸਵਾਮੀ ਰਾਮਦੇਵ ਦੀਆਂ, ਸਿਮਿਲਰ ਅਮਾਉਂਟ ਹੈ, 750 ਮਿਲੀਲੀਟਰ, ਜਾਂ ਫਿਰ ਡਾਬਰ ਦੀ, ਇਹਨਾਂ ਦੇ ਵਿੱਚ ਵੀ 300 300 ਕੈਲੋਰੀਜ਼ ਹੈਗੀਆਂ। ਇਹਦਾ ਮਤਲਬ ਇਹ ਕਿ ਜੇ ਤੁਸੀਂ ਇਹ ਸ਼ਰਬਤ ਪੀਂਦੇ ਹੋ, ਉਹ ਜੇ ਤੁਸੀਂ ਹੈਲਥ ਕੌਨਸ਼ੀਅਸ ਹੋ ਜਾਂ ਫਿਰ ਤੁਹਾਨੂੰ ਡਾਇਬੀਟੀਜ਼ ਹੈ, ਤਾਂ ਫਿਰ ਇਹ ਤੁਹਾਨੂੰ ਨਹੀਂ ਪੀਣਾ ਚਾਹੀਦਾ। ਸਵਾਮੀ ਰਾਮਦੇਵ is very honest. ਉਹਨਾਂ ਨੇ ਤਾਂ ਆਪਣੀ ਬੋਤਲ 'ਚ ਖਾਸ ਕਰ ਲਿਖ ਵੀ ਦਿੱਤਾ ਹੈ ਕਿ not to be consumed by the patients of diabetes. ਦੂਜੀ ਦੋਨੋਂ ਜਿਹੜੇ ਬ੍ਰਾਂਡਸ, ਉਹਨਾਂ ਨੇ ਇਹ ਗੱਲ ਨਹੀਂ ਲਿਖੀ। ਸ਼ੂਗਰ ਦਾ ਕੰਟੈਂਟ ਬਹੁਤ ਜ਼ਿਆਦਾ ਹੈ ਤੇ ਸਾਫ਼ ਹੈ ਕਿ ਜਿਹੜੇ ਲੋਕ ਹੈਲਥ ਕੌਨਸ਼ੀਅਸ ਨੇ, ਜਿਨ੍ਹਾਂ ਨੂੰ ਹਾਰਟ ਦੀ ਬਿਮਾਰੀ ਹੈ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵਧਿਆ ਹੋਇਆ, ਜਿਨ੍ਹਾਂ ਦੇ ਜਿਹੜੀ ਬਲੱਡ ਵੈਸਲਸ ਨੇ ਉਹਦਾ ਵਿੱਚ ਪਲਾਕ ਵਧਿਆ ਹੋਇਆ ਹੈ, ਜਾਂ ਫਿਰ ਜਿਨ੍ਹਾਂ ਨੂੰ ਕੋਈ ਹੋਰ ਬਿਮਾਰੀ ਹੈ, ਲੀਵਰ ਦੀ ਬਿਮਾਰੀ ਹੈ, ਉਹਨਾਂ ਨੂੰ ਸ਼ੂਗਰ ਅਵੋਇਡ ਕਰਨੀ ਚਾਹੀਦੀ ਹੈ। WHO ਦੇ ਸਟੈਂਡਰਡਸ ਦੇ ਮੁਤਾਬਿਕ ਅਸੀਂ 30 ਗ੍ਰਾਮ ਤੇ ਵੱਧ ਸ਼ੂਗਰ ਹਰ ਦਿਨ ਲੈ ਸਕਦੇ ਹਾਂ। ਉਸ ਤੇ ਵੱਧ ਲੈਣਗੇ ਤਾਂ ਫਿਰ ਦਿੱਕਤਾਂ ਵੱਧ ਸਕਦੀਆਂ ਨੇ। ਤੇ ਜਿਹੜੇ ਬੱਚੇ ਨੇ, ਉਹਨਾਂ ਨੂੰ 19 ਤੇ 24 ਗ੍ਰਾਮ ਤੱਕ ਹੀ ਸ਼ੂਗਰ ਅਲਾਊਡ ਹੈ। ਇਹ WHO ਦੇ ਸਟੈਂਡਰਡ ਹੈ। ਹਾਲਾਂਕਿ ਜਿਵੇਂ ਸਾਡਾ ਮੈਟਾਬੋਲਿਜ਼ਮ, ਜਿਵੇਂ ਕਿ ਸਾਡਾ ਜਿਹੜੇ ਬਾਡੀ ਦਾ ਸਿਸਟਮ ਹੈ, ਉਸ ਦੇ ਮੁਤਾਬਿਕ ਸਾਨੂੰ ਸ਼ੂਗਰ ਖਾਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜੋ ਅਸੀਂ ਖਾਂਦੇ ਹਾਂ ਉਹ ਅੰਦਰ ਜਾ ਕੇ ਗਲੂਕੋਜ਼ ਹੀ ਬਣਦਾ ਹੈ, ਸ਼ੂਗਰ ਹੀ ਬਣਦੀ ਹੈ। ਤੇ ਜੇ ਤੁਸੀਂ ਸ਼ੂਗਰੀ ਡਰਿੰਕਸ, ਜਿਵੇਂ ਕਿ ਇਹ ਹੈਗਾ, ਆਪਾਂ ਇਹਨਾਂ ਨੂੰ ਸ਼ੂਗਰੀ ਡਰਿੰਕਸ ਕਹਾਂਗੇ, ਜੇ ਇਹਨਾਂ ਦਾ ਕੰਜ਼ੰਪਸ਼ਨ ਜ਼ਿਆਦਾ ਕਰੋਗੇ ਤਾਂ ਤੁਹਾਡੀ ਹੈਲਥ ਨੂੰ ਇਫੈਕਟ ਕਰ ਸਕਦਾ ਹੈ। ਸ਼ੂਗਰ, ਜਿਵੇਂ ਕਿ ਤੁਹਾਨੂੰ ਪਤਾ ਹੈ, ਜੇ ਅਸੀਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੈਂਦੇ ਹਾਂ ਤਾਂ ਫਿਰ, ਯਾਨੀ ਕਿ 30 ਗ੍ਰਾਮ ਤੇ ਵੱਧ ਲੈਂਦੇ ਹਾਂ, ਤਾਂ ਫਿਰ ਸਭ ਤੋਂ ਪਹਿਲਾਂ ਸਾਡੀ ਬਾਡੀ ਤੇ ਇਨਫਲੇਮੇਸ਼ਨ ਹੋ ਸਕਦਾ ਹੈ। ਇਨਫਲੇਮੇਸ਼ਨ ਵਧਣੇ ਤੇ ਕਰ ਸਾਡੀ ਜਿਹੜੀ ਇਨਸੂਲਿਨ ਰੈਸਿਸਟੈਂਸ ਹੈ ਉਹ ਵੱਧ ਸਕਦੀ ਹੈ। ਇਨਸੂਲਿਨ ਰੈਸਿਸਟੈਂਸ ਵੱਧਦੀ ਹੈ, ਫਿਰ ਸਾਡਾ ਬੀਪੀ ਵਧੇਗਾ, ਬੀਪੀ ਵਧੇਗਾ ਤੇ ਸਾਨੂੰ ਹਾਰਟ ਦੀ ਬਿਮਾਰੀ ਹੋ ਸਕਦੀ ਹੈ, ਸਾਡਾ ਲੀਵਰ ਵੀ ਖਰਾਬ ਹੋ ਸਕਦਾ ਹੈ। ਨਾਨ ਅਲਕੋਹਲਿਕ ਲੀਵਰ ਜਿਹੜੀ ਡਿਜ਼ੀਜ਼ ਹੈ ਉਹ ਸਾਨੂੰ ਲੱਗ ਸਕਦੀ ਹੈ। ਤਾਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਇਹ ਸ਼ੂਗਰੀ ਡਰਿੰਕਸ ਦੇ ਨਾਲ ਹੋ ਸਕਦੀਆਂ ਨੇ। ਅੱਜ ਦੀ ਖਬਰ ਦਾ, ਅੱਜ ਦੇ ਟੌਪਿਕ ਦਾ ਲੱਬੋ ਲਬਾਬ ਜਾਂ ਤੁਹਾਨੂੰ ਦੱਸਣੇ ਦਾ ਮਤਲਬ ਇਹ ਹੋਈ ਹੈ, ਬ੍ਰਾਂਡਸ ਨਹੀਂ ਹੈ, ਬ੍ਰਾਂਡ ਕੋਈ ਵੀ ਹੋਵੇ, ਆਹ ਬ੍ਰਾਂਡ ਤੁਹਾਨੂੰ ਕੀ ਦੇ ਰਿਹਾ? ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਕਿ ਉਹਨਾਂ ਦੇ ਲੇਬਲ ਪੜ੍ਹੋ, ਇਹਨਾਂ ਦੇ ਲੇਬਲ ਤੇ ਕੀ ਲਿਖਿਆ ਹੋਇਆ। ਤੇ ਅੱਜ ਦੀ ਖਬਰ ਦਾ ਲਬੋ ਲਬਾਬ, ਅੱਜ ਦੀ ਖਬਰ ਦਾ ਜਿਹੜਾ ਨਿਚੋੜ ਹੈ ਉਹ ਇਹ ਕਿ ਤੁਸੀਂ ਸ਼ਰਬਤ ਤੋਂ ਜ਼ਰੂਰ ਪੀਓ, ਲੇਕਿਨ ਸ਼ਰਬਤ ਦਾ ਲੇਬਲ ਜ਼ਰੂਰ ਪੜ੍ਹ ਲਿਓ। ਤੁਸੀਂ ਆਪਣੇ ਘਰ ਦੇ ਵਿੱਚ ਵੀ ਸ਼ਰਬਤ ਬਣਾ ਸਕਦੇ ਹੋ। ਬਣਾਉਣ ਦਾ ਤਰੀਕਾ ਬਹੁਤ ਆਸਾਨ ਹੈ। ਜਿਹੜੀ ਬ੍ਰਾਂਡਿੰਗ ਹੁੰਦੀ ਹੈ ਉਹ ਸਿਰਫ ਕਿਸੇ ਪ੍ਰੋਡਕਟ ਦੇ ਨਾਂ ਤੇ ਹੁੰਦੀ ਹੈ, ਲੇਕਿਨ ਉਹਦੀ ਕੁਆਂਟੀਟੀ ਬਹੁਤ ਘੱਟ ਹੁੰਦੀ ਹੈ। ਗਰਮੀ ਆ ਰਹੀ ਹੈ, ਤੁਸੀਂ ਚਾਹੇ ਰੋਡੋਡੈਂਡਰੋਨ ਯਾਨੀ ਬੁਰਾਂਸ ਦਾ ਸ਼ਰਬਤ ਆਪ ਬਣਾਓ, ਆਮ ਪੰਨਾ ਬਣਾਓ ਘਰ 'ਚ, ਜਾਂ ਫਿਰ ਕੋਕੁਮ ਦਾ ਸ਼ਰਬਤ ਬਣਾਓ। ਤੁਸੀਂ ਬਹੁਤ ਸਾਰੇ ਸ਼ਰਬਤ ਘਰ ਦੇ ਵਿੱਚ ਬਣਾ ਸਕਦੇ ਹੋ ਤੇ ਆਪਣੀ ਸਿਹਤ ਨੂੰ ਖਰਾਬ ਹੋਣੇ ਤੋਂ ਬਚਾ ਸਕਦੇ ਹੋ। ਐਡਵਰਟਾਈਜ਼ਿੰਗ ਤੇ ਮਤ ਜਾਓ, ਬ੍ਰਾਂਡ ਦੀ ਜਿਹੜੀ ਰਾਈਵਲਰੀ ਹੈ ਉਸ ਤੇ ਮਤ ਜਾਓ, ਜਾਂ ਫਿਰ ਬਥੇਰੇ ਸਿਸਟਮ ਹੈਗੇ, ਸਾਡਾ ਆਯੁਰਵੇਦ ਹੈਗਾ, ਤੁਹਾਡਾ ਯੂਨਾਨੀ ਹੈਗਾ, ਉਸ ਦੇ ਵਿੱਚ ਨਾ ਜਾਓ। ਜਿਹੜੀ ਚੀਜ਼ ਤੁਹਾਡੀ ਸਿਹਤ ਦੇ ਲਈ ਅੱਛੀ ਹੈ ਉਸ ਦਾ ਇਸਤੇਮਾਲ ਕਰੋ।
ਤੇ ਜਿਹੜੀ ਸਿਹਤ ਹੈ ਉਸ ਨੂੰ ਖਰਾਬ ਹੋਣ ਤੋਂ ਬਚਾਓ। ਤੇ ਅੱਜ ਦੀ ਖਬਰ ਦਾ ਟੌਪਿਕ ਵੀ ਇਹੀ ਸੀ ਕਿ ਬ੍ਰਾਂਡਸ ਨੂੰ ਲੈ ਕੇ ਲੜਾਈ ਚੱਲ ਰਹੀ ਹੈ। ਦੋ ਸ਼ਰਬਤਾਂ ਨੂੰ ਲੈ ਕੇ ਇੱਕ ਕਮਿਊਨਿਟੀ ਦੂਜੀ ਕਮਿਊਨਿਟੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਸਵਾਮੀ ਰਾਮਦੇਵ ਦਾ ਜਿਹੜਾ ਬ੍ਰਾਂਡ, ਉਸ ਨੂੰ ਹਿੰਦੂਆਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਤੇ ਇਹ ਜਿਹੜਾ ਰੂਹ ਅਫਜ਼ਾ ਹੈ, ਉਸ ਨੂੰ ਦੇਖਿਆ ਜਾ ਰਿਹਾ ਵਕਫ ਦੀ ਪ੍ਰਾਪਰਟੀ ਦੇ ਨਾਲ ਜਾਂ ਫਿਰ ਇੱਕ ਦੂਜੀ ਕਮਿਊਨਿਟੀ ਦੇ ਨਾਲ, ਜਿਹੜਾ ਯੂਨਾਨੀ ਸਿਸਟਮ ਆਫ ਮੈਡੀਸਿਨ ਹੈ, ਦੂਜਾ ਆਯੁਰਵੇਦ ਹੈ। ਤੇ ਲੜਾਈ ਯੂਨਾਨੀ ਤੇ ਆਯੁਰਵੇਦ ਦੀ ਨਹੀਂ ਹੈਗੀ ਹੈ, ਲੜਾਈ ਹਿੰਦੂ ਮੁਸਲਿਮ ਦੀ ਨਹੀਂ ਹੈਗੀ ਹੈ, ਲੜਾਈ ਹੈਗੀ ਹੈ ਸਿਹਤ ਦੀ। ਤੇ ਤੁਸੀਂ ਕਿਸੇ ਵੀ ਸ਼ਰਬਤ ਨੂੰ ਲੈਣ ਤੋਂ ਪਹਿਲਾਂ ਉਹਦੇ ਵਿੱਚ ਪੜ੍ਹ ਲਓ ਕੀ ਕੀ ਹੈਗਾ। ਜੇ ਸ਼ੂਗਰ ਦੀ ਕੁਆਂਟੀਟੀ ਰਿਕੁਆਇਰਡ ਕੁਆਂਟੀਟੀ ਤੋਂ ਵੱਧ ਹੈ, ਤੁਹਾਨੂੰ ਖਰਾਬ ਕਰ ਸਕਦੀ ਹੈ, ਤਾਂ ਉਸ ਨੂੰ ਨਾ ਲਓ। ਤੋ ਇਹ ਸਨ ਅੱਜ ਦਾ ਵੀਡੀਓ ਦੋਸਤੋ, ਤੁਹਾਨੂੰ ਕਿਵੇਂ ਜਿਹਾ ਲੱਗਿਆ ਸਾਨੂੰ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਚੰਗਾ ਲੱਗਿਆ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਾਕੀ ਲੋਕਾਂ ਦੀ ਸਿਹਤ ਨਾਲ, ਜੇ ਬ੍ਰਾਂਡਸ ਦੇ ਨਾਂ ਤੇ, ਸ਼ਰਬਤ ਦੇ ਨਾਂ ਤੇ ਖਿਲਵਾੜ ਹੋ ਰਿਹਾ, ਉਹਨਾਂ ਨੂੰ ਥੋੜਾ ਜਿਹਾ ਵਾਰਨਿੰਗ ਮਿਲੇ, ਉਹ ਉਸ ਦਾ ਇਸਤੇਮਾਲ ਨਾ ਕਰਨ। ਜੇ ਚੈਨਲ ਤੁਹਾਨੂੰ ਪਸੰਦ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।